ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਜੀ, ਜਿਹੜੇ ਕਿ ਮਹਾਮੰਡਲੇਸ਼ਵਰ ਮਹੰਤ ਸ਼੍ਰੀ ਰਾਮਚਰਨ ਦਾਸ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਤੁਸੀਂ ਲਵਾਓ।
ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਨਕੋਦਰ ਦੇ ਦੁਸਹਿਰਾ ਗਰਾਊਂਡ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਕਿ ਦਿਨ ਦੀ ਰਾਮਲੀਲਾ ਦੇ ਵਿੱਚ ਉਪਲਕਸ਼ ਦੇ ਵਿੱਚ ਝੰਡਾ ਲਹਿਰਾਇਆ ਜਾ ਰਿਹਾ। ਅੱਜ ਝੰਡੇ ਦੀ ਰਸਮ ਹੋ ਰਹੀ ਆ। ਅੱਜ ਦਿਨ ਵੀ ਮੰਗਲਵਾਰ ਦਾ ਆ, ਬਜਰੰਗ ਬਲੀ ਦਾ ਨਾਂ ਆ ਤੇ ਬਜਰੰਗ ਬਲੀ ਦਾ ਹੀ ਝੰਡਾ ਚੜ੍ਹਿਆ। ਸਭ ਤੋਂ ਪਹਿਲੇ ਮੈਂ ਇਜਾਜ਼ਤ ਲਵਾਂਗਾ ਜੀ ਇਹਨਾਂ ਕੋਲ। ਜੈ ਸ਼੍ਰੀ ਰਾਮ।
ਜੈ ਸੀਤਾਰਾਮ।
ਇਜਾਜ਼ਤ ਇਹਨਾਂ ਕੋਲ ਲੈ ਲਈ ਹੈ ਜੀ, ਹੁਣ ਮੈਂ ਅੱਗੇ। ਹਾਂਜੀ, ਜੈ ਸ਼੍ਰੀ ਰਾਮ ਜੀ।
जय श्री राम बोलना जी।
ਹਾਂਜੀ, ਬੋਲੋ ਜੀ।
बोलो सियावर रामचंद्र महाराज की जय। आज हर एक साल की तरह श्री राम जी की कृपा से, बाबा रामचरण दास जी महाराज, परमेश्वर दास जी मोनी जी महाराज की कृपा से, गोविंद दास जी की अध्यक्षता में 214वां रामलीला के लिए झंडा ध्वजारोहण किया जा रहा है। ध्वजारोहण का मतलब होता है आज से हनुमान जी यहाँ पर विराजेंगे। आज से यहाँ पर जो भी नकारात्मक शक्ति होगी वो हनुमान जी के डर से सब भग जाएंगे। हाथ वज्र और ध्वजा विराजे, हाथ में वज्र लेके और एक हाथ में झंडा लेके हनुमान जी आगे चलते हैं, इसीलिए झंडा चढ़ाने की रस्म होती है, इसीलिए ये झंडा चढ़ाया जा रहा है। बोलो सिया
ਮਹਾਰਾਜ ਜੀ, ਰਾਮ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ, ਹਾਂਜੀ।
बोलो सियावर रामचंद्र भगवान की जय।
1008 ਮਹਾਮੰਡਲੇਸ਼ਵਰ
ਹਾਂਜੀ।
आज जो ये ध्वजारोहण हो रहा है, शुरू से महापुरुषों की कृपा से ये परंपरा चली आ रही है और ये सभी श्री गोविंद दास जी महंत गद्दीनशीन जगन्नाथ मंदिर नकोदर के देख रेख में सब ये हो रहा है। भगवान प्रभु राम जी की कृपा से ये सब रामलीला दशहरा होने जा रहा है। और आप सबसे यही हमारी गुंजाइश है, प्रार्थना है कि आप सब जैसे सहयोग पहले दे रहे हैं, आज भी आपने सहयोग दिया, आगे भी आप सहयोग देंगे। हनुमंत लाल जी की आपके ऊपर कृपा बनी रहे और बनी रहेगी। और आकाशवाणी 3 तारीख को शिवाला में होगी। आप सभी सुनते वहाँ अपनी हाज़री भगवान शंकर जी के चरणों में देंगे। बोलो सियावर रामचंद्र भगवान की जय।
ਜੈ ਸ਼੍ਰੀ ਰਾਮ। ਬਹੁਤ ਬਹੁਤ ਸਾਰਿਆਂ ਲਈ ਅੱਜ ਇੱਕ ਉਤਸ਼ਾਹ ਵਾਲਾ ਦਿਨ ਹੈ ਕਿ ਜਿਹੜੀ ਰਾਮਲੀਲਾ ਉਤਸਵ ਕਮੇਟੀ ਜਿਹੜੀ ਹੈ ਸਾਡੇ ਨਕੋਦਰ ਦਾ ਪੂਰਾ ਮਾਨ ਸਨਮਾਨ, ਭਗਵਾਨ ਜਗਨਨਾਥ ਮੰਦਿਰ ਤੋਂ ਜਿਹੜੀ ਇਹ ਯਾਤਰਾ ਸ਼ੁਰੂ ਹੋਈ ਹੈ, ਝੰਡੇ ਦੀ ਰਸਮ ਹੈ ਔਰ ਉਹਦਾ ਆਗਾਜ਼ ਹੋ ਗਿਆ ਹੈ। ਪ੍ਰਭੂ ਸ਼੍ਰੀ ਰਾਮ ਦਾ ਜਿਹੜੇ ਦਿਨ ਤਿਉਹਾਰ ਜਿਹੜੇ ਸ਼ੁਰੂ ਹੋਣ ਜਾ ਰਹੇ ਹੈ, ਦੁਸਹਿਰੇ ਦਾ ਮਹਾਪਰਵ ਆ ਰਿਹਾ। ਰਾਮਲੀਲਾ ਕਮੇਟੀ ਪੂਰੇ ਸਾਡੀ ਕਈ ਸਦੀਆਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਵੀ ਸੁਣਦੇ ਆ ਰਹੇ ਹਾਂ। ਸਾਡੀ ਤਾਂ ਉਮਰ 50 ਸਾਲ ਦੀ ਹੋ ਗਈ, ਜਦ ਦੇ ਜੰਮੇ ਪਲੇ ਹਾਂ, ਹੋਸ਼ ਸੰਭਾਲੀ ਹੈ, ਦੇਖਦੇ ਆ ਰਹੇ ਇੱਥੇ ਦੁਸਹਿਰਾ ਔਰ ਰਾਮਲੀਲਾ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ ਔਰ ਪੂਰੀ ਦੁਨੀਆ ਤੋਂ ਇੱਥੇ ਲੋਕ ਸਪੈਸ਼ਲੀ ਇੱਥੇ ਇਸ ਕਰਕੇ ਦੇਖਣ ਆਉਂਦੇ ਆ ਕਿ ਇੱਥੇ ਸਾਕਸ਼ਾਤ ਜਿਹੜੀ ਪਾਰ ਬ੍ਰਹਮ ਜਿਹੜੀ ਧਰਤੀ ਉਹ ਮੰਨੀ ਹੋਈ ਹੈ ਕਿ ਇੱਥੇ ਲਕਸ਼ਮਣ ਜੀ ਨੂੰ ਮੂਰਛਾ ਜਿਹੜੀ ਹੈ ਉਹ ਨੈਚੁਰਲ ਆਂਦੀ ਹੈ। ਉਸ ਚੀਜ਼ ਨੂੰ ਦੇਖਣ ਦੇ ਲਈ ਬਹੁਤ ਦੂਰੋਂ ਦੂਰੋਂ ਸੰਗਤ ਆਂਦੀ ਹੈ ਔਰ ਪ੍ਰਭੂ ਸ਼੍ਰੀ ਰਾਮ ਜੀ ਦੀ, ਹਨੂਮਾਨ ਜੀ ਦੀ ਪੂਰੀ ਕਿਰਪਾ ਬਰਸਦੀ ਹੈ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਇਹ ਕਿਰਪਾ ਬਰਸਦੀ ਰਹੇ, ਸਾਡੇ ਨਕੋਦਰ ਤੇ ਹੀ ਨਹੀਂ, ਪੂਰੇ ਹਿੰਦੁਸਤਾਨ ਤੇ ਪ੍ਰਭੂ ਸ਼੍ਰੀ ਰਾਮ ਦੇ ਭਗਤਾਂ ਤੇ ਸਾਰਿਆਂ ਤੇ ਕਿਰਪਾ ਬਰਸਦੀ ਰਹੇ। ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ
हे गुरु श्री रामदूत, शील हमको दीजिए, शीघ्र सारे सद्गुणों से पूर्ण हिंदू कीजिए। ਔਰ ਦੋ ਸ਼ਤਾਬਦੀਆਂ ਬੀਤ ਗਈਆਂ ਰਾਮਲੀਲਾ ਨੂੰ, ਤੀਸਰੀ ਸ਼ਤਾਬਦੀ 'ਚ ਅਸੀਂ ਪ੍ਰਵੇਸ਼ ਕਰ ਗਏ ਹਾਂ। ਔਰ ਰਾਮਲੀਲਾ ਦਾ ਜਿਹੜਾ ਸਹੀ ਉਤਸਵਾਂ ਦਾ ਜਿਹੜਾ ਅਸਰ ਆ ਕਿ ਅਗਲੀ ਜਨਰੇਸ਼ਨ ਸਾਨੂੰ ਦੇਖਦੇ ਪਏ ਆ, ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕਾਰਜਕ੍ਰਮ 'ਚ ਲੱਗੇ ਹੋਏ ਆ ਔਰ ਇਹੀ ਬੀਜ ਅਸੀਂ ਅੱਗੇ ਅੱਗੇ ਬੀਜਣਾ ਵਾ ਤੇ ਭਗਵਾਨ ਦੀ ਕਿਰਪਾ ਦੇ ਨਾਲ ਰਾਮਪੰਥੀ ਸਭ ਬਣੇ, ਬ੍ਰਹਮਚਾਰੀ, ਧਰਮ ਰਕਸ਼ਕ, ਵੀਰ ਵਰਤਧਾਰੀ ਬਣੇ।
ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਰਾਮਲੀਲਾ ਦੀ ਸ਼ੁਰੂਆਤ ਸਮਝ ਲਓ ਅੱਜ ਤੋਂ ਹੀ ਹੋ ਗਈ ਆ। ਇੱਥੇ ਸਵੇ ਆਪਣੇ ਆਪ ਹਨੂਮਾਨ ਜੀ ਬਿਰਾਜੇ ਆ। ਬਹੁਤ ਵਧੀਆ ਹੀ ਸਾਰੇ ਕੰਮ ਹੋਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਬਹੁਤ ਖੁਸ਼ੀਆਂ ਵਾਲਾ ਦਿਹਾੜਾ ਹੈ ਔਰ ਖੁਸ਼ੀਆਂ ਭਰਿਆ ਦਿਨ ਹੈ। ਅੱਜ ਕਿਹੜਾ ਆਗਾਜ਼ ਹੋ ਗਿਆ ਦੁਸ਼ਹਿਰੇ ਦਾ, ਬਾਬਾ ਚਰਨਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ, ਗੋਬਿੰਦ ਮਹਾਰਾਜ ਜੀ ਦੀ ਦਿਸ਼ਾ ਨਿਰਦੇਸ਼ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਦੁਸ਼ਹਿਰੇ ਦਾ ਕਿਹੜਾ ਕਾਰਜਕ੍ਰਮ ਦਾ ਆਗਾਜ਼ ਹੋ ਗਿਆ। ਅੱਜ ਆਪਾਂ ਸਾਰੀਆਂ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ, ਸਮਾਜਿਕ, ਧਾਰਮਿਕ ਸੰਸਥਾਵਾਂ ਤੋਂ ਆਏ ਹੋਏ ਆਗੂ ਸਾਰੇ ਅੱਜ ਬਾਬਾ ਚਰਨਦਾਸ ਜੀ ਦੇ ਮੰਦਿਰ ਤੋਂ ਚੱਲ ਕੇ ਪੈਦਲ ਅੱਜ ਕਿਹੜਾ ਹਨੂਮਾਨ ਜੀ ਦਾ ਧਵਜ ਲਹਿਰਾਣਾ ਸੀਗਾ, ਉਹਦੀ ਕਿਹੜੀ ਪਰੰਪਰਾ ਜਿਹੜੀ ਸਾਡੀ ਆ, ਉਹਨੂੰ ਅੱਜ ਮੁਕੰਮਲ ਕਰ ਲਿਆ ਗਿਆ ਹੈ ਔਰ ਆਗਾਜ਼ ਹੋ ਚੁੱਕਾ ਹੈ ਦੁਸ਼ਹਿਰੇ ਦਾ। ਸੋ ਅੱਜ ਦੇ ਸ਼ੁਭ ਦਿਹਾੜੇ ਤੇ ਉਸ ਪਰਮਾਤਮਾ ਅੱਗੇ ਜ਼ਰੂਰ ਅਰਦਾਸ ਕਰਾਂਗੇ ਕਿ ਸਾਡੇ ਇਲਾਕੇ ਨੂੰ ਅਮਨ, ਸ਼ਾਂਤੀ ਔਰ ਖੁਸ਼ਹਾਲੀ ਉਹ ਪਰਮਾਤਮਾ ਬਖਸ਼ੇ। ਆਉਣ ਵਾਲਾ ਕਿਹੜਾ ਵਕਤ ਹੈ, ਸਾਡੇ ਇਲਾਕੇ ਤੇ ਹਮੇਸ਼ਾ ਖੁਸ਼ੀਆਂ ਭਰਿਆ ਪਰਮਾਤਮਾ ਰੱਖੇ। ਬਹੁਤ ਬਹੁਤ ਇਲਾਕੇ ਨੂੰ ਲੱਖ ਲੱਖ ਵਧਾਈ।
ਨਗਰ ਕੌਂਸਲ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਅੱਜ ਇੱਥੇ ਝੰਡੇ ਦੀ ਰਸਮ ਨੂੰ ਅਦਾ ਕੀਤਾ ਆ। ਸਾਥੀ ਸਾਰੇ ਨਾਲ ਲੈ ਕੇ ਆਏ ਨੇ, ਨਗਰ ਕੌਂਸਲ ਦੀ ਟੀਮ ਪੂਰੀ ਨਾਲ ਆ। ਸਰ, ਸਭ ਤੋਂ ਪਹਿਲੇ ਅੱਜ ਦੇ ਮੌਕੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਿਲਕੁਲ ਜੀ, ਜੈ ਸ਼੍ਰੀ ਰਾਮ। ਸਾਰਿਆਂ ਨੂੰ ਇਸ ਮੌਕੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਗੋਬਿੰਦ ਮਹਾਰਾਜ ਜੀ ਦੇ ਦਿਸ਼ਾ ਨਿਰਦੇਸ਼ਾਂ ਔਰ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਹੈਗਾ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਹਰ ਸਾਲ ਪਹਿਲਾਂ ਝੰਡੇ ਦੀ ਰਸਮ ਅਦਾ ਹੁੰਦੀ ਹੈ, ਉਸ ਤੋਂ ਬਾਅਦ ਜੋ ਹੈਗਾ ਆਪਣਾ ਰਾਮਲੀਲਾ ਦਾ ਜਿਹੜਾ ਆਯੋਜਨ ਹੈ ਉਹ ਸ਼ੁਰੂ ਹੁੰਦਾ ਹੈ। ਔਰ ਇਸ ਦੇ ਨਾਲ ਹੀ ਇਹ ਝੰਡੇ ਦੀ ਰਸਮ ਅਦਾ ਹੋਣ ਦੇ ਨਾਲ ਹੀ ਜੋ ਰਾਮਲੀਲਾ ਦਾ ਹੈਗਾ ਉਹ ਆਗਾਜ਼ ਹੋ ਗਿਆ ਹੈ ਰਾਮਲੀਲਾ ਦਾ। ਔਰ ਦੁਸਹਿਰਾ ਵੀ ਜਿਹੜਾ ਇੱਥੇ ਹਰ ਸਾਲ ਦੀ ਤਰ੍ਹਾਂ ਆਪਾਂ ਦੇਖਦੇ ਆਉਂਦੇ ਹਾਂ ਕਿ ਛੋਟੇ ਹੁੰਦਿਆਂ ਤੋਂ ਬੜੀ ਧੂਮ-ਧਾਮ ਔਰ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ। ਔਰ ਮੈਂ ਆਸ ਕਰਦਾ ਹਾਂ ਕਿ ਇਸ ਸਾਲ ਵੀ ਜਿਹੜਾ ਦੁਸਹਿਰਾ ਹੈ ਬੜੀ ਸ਼ਰਧਾ ਦੇ ਨਾਲ ਅਤੇ ਬੜਾ ਹੀ ਧੂਮ-ਧਾਮ ਦੇ ਨਾਲ ਜਿਹੜਾ ਦੁਸਹਿਰਾ ਹੈਗਾ ਉਹ ਇੱਥੇ ਮਨਾਇਆ ਜਾਵੇਗਾ। ਔਰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੀ ਸੰਗਤਾਂ ਨੂੰ, ਸਾਰੇ ਨਕੋਦਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਦੁਸਹਿਰੇ ਵਾਲੇ ਦਿਨ ਆ ਕੇ ਆਪਾਂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲਈਏ ਔਰ ਆਪਣੇ ਸ਼ਹਿਰ ਵਾਸਤੇ, ਆਪਣੇ ਵਾਸਤੇ, ਸਾਰਿਆਂ ਵਾਸਤੇ ਤੰਦਰੁਸਤੀ, ਸੁੱਖ ਸ਼ਾਂਤੀ ਮੰਗੀਏ। ਜੈ ਸ਼੍ਰੀ ਰਾਮ।
ਨਗਰ ਕੌਂਸਲ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣਗੇ?
ਨਗਰ ਕੌਂਸਲ ਵੱਲੋਂ ਹਰ ਸਾਲ ਹੀ ਨਾ ਅਸੀਂ ਦੁਸਹਿਰੇ ਜਿਸ ਦਿਨ ਝੰਡੇ ਦੀ ਰਸਮ ਅਦਾ ਹੁੰਦੀ ਹੈ, ਉਸੇ ਦਿਨ ਤੋਂ ਜਿਹੜੀ ਹੈਗੀ ਸਾਡੀ ਸੈਨੀਟੇਸ਼ਨ ਦੀ ਟੀਮ ਹੈਗੀ ਹੈ, ਉਹ ਸੈਨੀਟੇਸ਼ਨ ਟੀਮਾਂ ਨੂੰ ਹਦਾਇਤਾਂ ਕਰਤੀਆਂ ਜਾਂਦੀਆਂ ਹੈ ਕਿ ਉਦਣ ਤੋਂ ਹੀ ਡੇਲੀ ਰੈਗੂਲਰਲੀ ਇੱਥੇ ਸਫਾਈ ਹੋਇਆ ਕਰੇਗੀ, ਰੈਗੂਲਰਲੀ ਪਾਣੀ ਦਾ ਛਿੜਕਾਵ, ਹੋਰ ਜੋ ਕੀਟਨਾਸ਼ਕ ਹੈਗੇ ਉਹਨਾਂ ਦਾ ਛਿੜਕਾਵ ਔਰ ਅਨੇਕਾਂ ਤਰ੍ਹਾਂ ਦੇ ਜਿਹੜੇ ਕੰਮ ਹੈਗੇ ਆ ਉਹ ਕੌਂਸਲ ਵੱਲੋਂ ਬਖੂਬੀ ਕੀਤੇ ਜਾਂਦੇ ਆ। ਔਰ ਇਸ ਸਾਲ ਵੀ ਕੌਂਸਲ ਜਿਹੜੀ ਹੈਗੀ ਆ ਉਹ ਆਪਣੇ ਜਿਹੜੇ ਕਰਮ ਹੈਗੇ, ਆਪਣੇ ਜਿਹੜੇ ਕੰਮ ਹੈਗੇ ਆ ਉਹ ਬਖੂਬੀ ਨਿਭਾਵੇਗੀ।
बोल सियावर रामचंद्र महाराज की जय, हनुमान जी महाराज की जय, गुरुदेव महाराज की जय। श्री गणेशाय नमः, श्री गुरु चरण कमलभ्यो नमः। आज बड़ी खुशी के दिन है। आज से नहीं, कई सालों से आज दशहरा ग्राउंड में श्री श्री 1008 श्री महामंडलेश्वर श्री महंत रामचरण दास महाराज की अपार कृपा से श्री श्री 1008 श्री महामंडलेश्वर श्री महंत परमेश्वर दास मौनी बाबा जी की अपार कृपा से आज दशहरा ग्राउंड में झंडा आरोहण आरंभ हुआ, जिसमें सभी शहर के कमेटीदार लोग, मेंबर लोग, एमसी लोग, शहर के जितने भी श्रद्धालु भक्त थे, सब हिल जुल मिलके हनुमान जी का झंडा आज स्थापना हुआ। और हनुमान जी महाराज शहर को, नकोदर निवासियों को कृपा करे और हर तरह से रक्षा करे। इसी तरह आज बड़ी खुशी है कि दशहरा ग्राउंड में आज हनुमान जी का झंडा फहराया गया। तो सभी शहरवासियों को लख लख बधाई देता हूँ कि हर साल तरह इस साल भी दशहरा ग्राउंड में रामलीला आरंभ शुरू होएगा। सभी भक्तों को जय जयकार हो। जय श्री राम।
श्री श्री 1008 महामंडलेश्वर महंत श्री रामचरण दास महाराज जी और महंत श्री परमेश्वर दास मुनि बाबा जी ਦੀ कृपा से और महंत गोविंद दास जी और बावन दास जी ਦੀ अध्यक्षता में जो 214वीं श्री रामलीला प्रबंधक कमेटी जगन्नाथ मंदिर द्वारा ਦੁਸਹਿਰਾ ਗਰਾਊਂਡ 'ਚ ਕਰਵਾਈ ਜਾ ਰਹੀ ਹੈ, ਉਹਦੇ ਉਪਲਕਸ਼ ਵਿੱਚ ਅੱਜ ਧਵਜਾ ਰੋਸ਼ਨ ਕੀਤਾ ਗਿਆ ਦੁਸਹਿਰਾ ਗਰਾਊਂਡ 'ਚ। ਔਰ ਕੱਲ੍ਹ ਤੋਂ ਕਮੇਟੀ ਮੈਂਬਰ ਉਗਰਾਹੀ ਸ਼ੁਰੂ ਕਰਨਗੇ। 2 ਤਰੀਕ ਨੂੰ ਸ਼ਿਵਾਲੇ ਮੰਦਿਰ ਵਿਖੇ ਬੇੜਾ ਤਾਰਨ ਦੀ ਰਸਮ ਅਦਾ ਹੋਊਗੀ ਤੇ 3 ਤਰੀਕ ਨੂੰ ਦੁਸਹਿਰਾ ਗਰਾਊਂਡ ਵਿੱਚ ਰਾਮਲੀਲਾ ਦਾ ਪ੍ਰਾਰੰਭ ਹੋਊਗਾ। ਸਾਰੇ ਹੀ ਪ੍ਰਭੂ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਰਾਮਲੀਲਾ 'ਚ ਸਹਿਯੋਗ ਦਿਓ ਔਰ ਦੁਸਹਿਰਾ ਗਰਾਊਂਡ 'ਚ ਪਹੁੰਚਣ ਦੀ ਕਿਰਪਾਲਤਾ ਕਰੋ।
ਜੈ ਸ਼੍ਰੀ ਰਾਮ ਜੀ। ਇਹ 214ਵੀਂ ਰਾਮਲੀਲਾ ਸ਼੍ਰੀ ਰਾਮਲੀਲਾ ਜਗਨਨਾਥ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜਾ ਦੁਸਹਿਰੇ ਦਾ ਪਾਵਨ ਤਿਉਹਾਰ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਅਸੀਂ ਸਾਰੇ ਸ਼ਹਿਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਦੁਸਹਿਰਾ ਕਮੇਟੀ ਦਾ ਤਨੋਂ ਮਨੋਂ ਧਨੋਂ ਸਾਥ ਦਿਓ ਤਾਂ ਕਿ ਜਿਹੜਾ ਇਹ ਦੁਸਹਿਰਾ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ। ਜੈ ਸ਼੍ਰੀ ਰਾਮ।
ਉਤਸ਼ਾਹ ਤੇ ਉਮੰਗ ਭਰਿਆ ਅੱਜ ਦਿਨ ਆ। ਅੱਜ ਨਕੋਦਰ ਵਿੱਚ 214ਵੀਂ ਸ਼੍ਰੀ ਰਾਮਲੀਲਾ ਦਾ ਜਿਹੜਾ ਮੰਚਨ ਹੋਣ ਜਾ ਰਿਹਾ ਸ਼੍ਰੀ ਗੋਬਿੰਦ ਦਾਸ ਜੀ ਮਹਾਰਾਜ ਦੀ ਅਧਿਅਕਸ਼ਤਾ ਦੇ ਅੰਦਰ। ਸੋ ਸਾਰੇ ਨਕੋਦਰ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਰਾਮ ਭਗਤਾਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਨੇ ਆਓ, ਵੱਧ ਚੜ੍ਹ ਕੇ ਰਾਮਲੀਲਾ ਦਾ ਮੰਚਨ ਦੇਖੋ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਸਾਡੇ ਇਸ ਇਤਿਹਾਸ ਬਾਰੇ ਪਤਾ ਲੱਗੇ ਔਰ ਭਗਵਾਨ ਸ਼੍ਰੀ ਰਾਮ ਜੀ ਦੀ ਕਿਰਪਾ ਬਣੀ ਰਹੇ। ਜੈ ਸ਼੍ਰੀ ਰਾਮ।
ਦਿਨ ਦੇ ਜਗਨਨਾਥ ਮੰਦਿਰ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਝੰਡਾ ਚੜ੍ਹਾਇਆ ਗਿਆ। ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਵਧੀਆ ਢੰਗ ਦੇ ਨਾਲ ਸਾਰਾ ਰਾਮਲੀਲਾ ਕਰਾਈ ਜਾਵੇ। ਸ਼ਹਿਰ ਵਾਸੀਆਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਤਸਵੀਰਾਂ ਤੁਹਾਨੂੰ ਦੁਸਹਿਰਾ ਗਰਾਊਂਡ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਹਨੂਮਾਨ ਮੰਦਿਰ ਦੇ ਵਿੱਚ ਸਾਰੀ ਸੰਗਤ ਅੱਜ ਪਹੁੰਚੀ ਆ ਔਰ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਜੀ ਨੇ ਝੰਡੇ ਦੀ ਰਸਮ ਨੂੰ ਅਦਾ ਕੀਤਾ। ਅੱਜ ਮੰਗਲਵਾਰ ਆ ਔਰ ਝੰਡੇ ਦੀ ਰਸਮ ਅੱਜ ਅਦਾ ਹੋਈ ਆ। ਸਮਝ ਲਓ, ਕਹਿਣ ਦਾ ਮਤਲਬ ਆ ਕਿ ਰਾਮਲੀਲਾ ਜਿਹੜੀ ਆ ਉਹ ਅੱਜ ਤੋਂ ਸ਼ੁਰੂਆਤ ਹੋ ਗਈ ਆ। ਇਸੇ ਤਰ੍ਹਾਂ ਹੀ ਦੁਸਹਿਰਾ ਬੜੀ ਧੂਮਧਾਮ ਦੇ ਨਾਲ ਨਕੋਦਰ ਦੇ ਵਿੱਚ ਮਨਾਇਆ ਜਾਵੇਗਾ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਰਾਮਲੀਲਾ ਤੇ ਵੀ ਪਹੁੰਚੋ ਔਰ ਦੁਸਹਿਰੇ ਤੇ ਵੀ ਪ੍ਰਭੂ ਦਾ ਆਸ਼ੀਰਵਾਦ ਲਓ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।